Praise the Lord, God bless you all, I love you all. ਅੱਜ ਕੱਲ੍ਹ ਲੋਕ ਬਹੁਤ ਬੰਧਨਾਂ ਦੇ ਵਿੱਚ ਬੱਧੇ ਹੋਏ ਨੇ। ਜਿੱਦਾਂ ਤੁਸੀਂ ਦੇਖਦੇ ਹੀ ਇਹ ਦੁਨੀਆਦਾਰੀ ਤੇ ਜਦੋਂ ਅਸੀਂ ਵਿਚਰਦੇ ਹਾਂ ਤੇ ਅਸੀਂ ਦੇਖਦੇ ਹਾਂ ਬਹੁਤ ਲੋਕ ਜਿਹੜੇ ਆ ਬੰਧਨਾਂ ਦੇ ਵਿੱਚ ਬੱਧੇ ਹੋਏ ਨੇ। ਤੁਸੀਂ ਦੁਨੀਆਦਾਰੀ 'ਚ ਜਦੋਂ ਵਿਚਰਦੇ ਤੇ ਵੇਖਦੇ ਹੋਵੋਗੇ, ਕਿਸੇ ਨੇ ਸਿਰ ਦੇ ਉੱਤੇ ਧਰਮ ਦੇ ਕਿਸੇ ਵੀ ਤਰ੍ਹਾਂ ਦੇ ਨਾਲ ਆਪਣੇ ਆਪ ਨੂੰ ਬੰਧਨ 'ਚ ਬੱਧਾ ਹੋਇਆ, ਕਿਸੇ ਨੇ ਗਲੇ ਦੇ ਵਿੱਚ ਆਪਣੇ ਆਪ ਨੂੰ ਬੰਧਨ ਦੇ ਵਿੱਚ ਬੱਧਾ ਹੋਇਆ, ਕਿਸੇ ਨੇ ਲੱਕ ਦੇ ਦੁਆਲੇ ਆਪਣੇ ਆਪ ਨੂੰ ਬੰਧਨ ਦੇ ਵਿੱਚ ਬੱਧਾ ਹੋਇਆ, ਕਿਸੇ ਨੇ ਇਹ ਚੀਜ਼ ਕਹੀ ਹੋਈ ਆ ਕਿ ਅਸੀਂ ਇਸ ਰੰਗ ਦੇ ਕੱਪੜੇ ਪਾਵਾਂਗੇ ਫਿਰ ਪਰਮੇਸ਼ਰ ਨੂੰ ਖੁਸ਼ ਕਰ ਸਕਦੇ ਹਾਂ। ਕਿਸੇ ਨੇ ਸਿਰ ਦੇ ਉੱਤੇ ਰੱਖਿਆ ਕਿ ਅਸੀਂ ਸਿਰ ਤੇ ਇਦਾਂ ਦਾ ਕੁਝ ਲਾਵਾਂਗੇ ਤੇ ਫਿਰ ਪਰਮੇਸ਼ਰ ਨੂੰ ਖੁਸ਼ ਕਰ ਸਕਦੇ ਹਾਂ, ਕੱਪੜੇ ਇਦਾਂ ਦੇ ਪਾਵਾਂਗੇ ਫਿਰ ਪਰਮੇਸ਼ਰ ਨੂੰ ਖੁਸ਼ ਕਰ ਸਕਦੇ ਹਾਂ, ਅਸੀਂ ਲੱਕ ਦੇ ਦੁਆਲੇ ਆਹ ਕੰਮ ਕਰਾਂਗੇ ਫਿਰ ਪਰਮੇਸ਼ਰ ਨੂੰ ਖੁਸ਼ ਕਰ ਸਕਦੇ ਹਾਂ, ਗਲੇ ਦੇ ਵਿੱਚ ਅਸੀਂ ਆਹ ਪਾਵਾਂਗੇ ਫਿਰ ਪਰਮੇਸ਼ਰ ਨੂੰ ਖੁਸ਼ ਕਰ ਸਕਦੇ ਹਾਂ। ਇਹ ਸਾਰੇ ਬੰਧਨ ਜਿਹੜੇ ਧਰਮਾਂ ਦੇ ਨੇ, ਇਹ ਇਨਸਾਨ ਦੀ ਸੋਚ ਦੇ ਬੰਧਨ ਨੇ, ਪਰ ਪਰਮੇਸ਼ਰ ਇਹਨਾਂ ਚੀਜ਼ਾਂ ਤੋਂ ਖੁਸ਼ ਨਹੀਂ ਹੁੰਦਾ ਮੇਰੇ ਭੈਣ ਭਰਾਓ। ਇਸੇ ਕਰਕੇ ਜਦੋਂ ਅਸੀਂ ਪ੍ਰਭੂ ਯੀਸ਼ੂ ਦੇ ਵਿੱਚ ਆ ਜਾਂਦੇ ਹਾਂ ਤਾਂ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਛੁਟਕਾਰਾ ਪਾ ਲੈਂਦੇ, ਆਜ਼ਾਦੀ ਪਾ ਲੈਂਦੇ। ਜਿੱਦਾਂ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ, ਤੁਸੀਂ ਸੱਚਾਈ ਨੂੰ ਜਾਣੋਗੇ ਤੇ ਆਜ਼ਾਦ ਕਰੇਗੀ ਤੁਹਾਨੂੰ ਸੱਚਾਈ। ਸੱਚਾਈ ਤੁਹਾਨੂੰ ਆਜ਼ਾਦ ਕਰ ਦੇਗੀ। ਸੱਚਾਈ ਨੂੰ ਜਾਣੋਗੇ ਤੇ ਸੱਚਾਈ ਤੁਹਾਨੂੰ ਆਜ਼ਾਦ ਕਰ ਦੇਗੀ। ਇਸੇ ਕਰਕੇ ਜਦੋਂ ਅਸੀਂ ਪ੍ਰਭੂ ਯੀਸ਼ੂ ਚ ਆ ਜਾਂਦੇ ਤੇ ਇਹਨਾਂ ਸਾਰੇ ਬੰਧਨਾਂ ਤੋਂ ਆਜ਼ਾਦ ਹੋ ਜਾਂਦੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। God bless you all, I love you all.